ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆ ਲਾਈਵ ਟਾਕ ਸ਼ੋਅ ਲੈ ਕੇ ਤੁਹਾਡੇ ਅੱਗੇ ਹਾਜ਼ਰ ਹਾਂ। ਅੱਜ ਆਪਾਂ ਗੱਲਬਾਤ ਕਰਾਂਗੇ ਸੈਨੋਜ਼ੇ ਗੁਰਦੁਆਰਾ ਸਾਹਿਬ ਦੀਆਂ ਆਉਣ ਵਾਲੀਆਂ ਚੋਣਾਂ ਦੇ ਬਾਰੇ ਅਤੇ ਉੱਥੇ ਜਿਹੜੀ ਮੌਜੂਦਾ ਕਮੇਟੀ ਆ ਉਹ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਆ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਵੀ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ, ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ san jose gurdwara ਸਾਹਿਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ। ਦੋ ਗਰੁੱਪ ਇਸ ਵੇਲੇ ਉਹਨਾਂ ਚੋਣਾਂ 'ਚ ਭਾਗ ਲੈ ਰਹੇ ਨੇ। ਇੱਕ ਮੌਜੂਦਾ ਕਮੇਟੀ ਜਿਹੜੀ ਇਸ ਵੇਲੇ ਹੈਗੀ ਆ ਉਹਨਾਂ ਦਾ ਸਲੇਟ ਹੋਵੇਗਾ ਤੇ ਦੂਸਰਾ ਸਲੇਟ ਜਿਹੜਾ ਉਹਨਾਂ ਦੀ ਵਿਰੋਧੀ ਧਿਰ ਹੈਗੀ ਆ ਉਹਦਾ ਹੋਵੇਗਾ। ਸੋ ਕੈਂਡੀਡੇਟਸ ਅਨਾਉਂਸ ਹੋ ਚੁੱਕੇ ਨੇ, ਆਪੋ ਆਪਣਾ ਪੂਰਾ ਜ਼ੋਰ ਲਾਇਆ ਜਾ ਰਿਹਾ ਹੈਗਾ। ਤੇ ਮੈਂ ਸਮੁੱਚੀ ਸਾਧ ਸੰਗਤ ਜਿਹੜੀ ਆ, ਜਿਹੜੀਆਂ ਛੇ ਕਾਉਂਟੀਆਂ ਉਹਨਾਂ ਦੇ ਬਾਇਲਾ ਦੇ ਵਿੱਚ ਆਉਂਦੀਆਂ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਆਪਣੀਆਂ ਵੋਟਾਂ ਰਜਿਸਟਰ ਕਰਾਓ ਤੇ ਤਾਂ ਕਿ ਤੁਸੀਂ ਬਾਰਾਂ ਅਕਤੂਬਰ ਦੋ ਹਜ਼ਾਰ ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਆਪਣੀ ਮਰਜ਼ੀ ਦੇ ਕੈਂਡੀਡੇਟ ਚੁਣ ਕੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੀ ਸੇਵਾ ਦੇ ਸਕੋ। ਜੇਕਰ ਤੁਸੀਂ ਹੁਣ ਕਿਸੇ ਨੇ ਵੋਟ ਬਣਾਉਣੀ ਆ, ਜਦੋਂ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਵੀ ਕੋਈ ਹੁੰਦਾ, ਮਤਲਬ ਆਫਟਰ ਆਵਰਸ ਕਹਿ ਲਓ ਜਾਂ ਵੀਕਡੇਜ਼ ਦੇ ਵਿੱਚ, ਤੁਸੀਂ ਕਿਰਪਾਲ ਸਿੰਘ ਅਟਵਾਲ ਨੂੰ ਕਾਲ ਕਰ ਸਕਦੇ ਹੋ। ਉਹਨਾਂ ਦਾ ਫੋਨ ਨੰਬਰ ਆ ਚਾਰ ਜ਼ੀਰੋ ਅੱਠ, ਅੱਠ ਤਿੰਨ ਪੰਜ, ਸੱਤ ਸੱਤ ਇੱਕ ਦੋ, ਚਾਰ ਜ਼ੀਰੋ ਅੱਠ ਅੱਠ ਪੈਂਤੀ ਸਤੱਤਰ ਬਾਰਾਂ, ਤੇ ਤੁਸੀਂ ਉਹਨਾਂ ਦੇ ਨਾਲ ਅਪਾਇੰਟਮੈਂਟ ਸੈੱਟ ਕਰਕੇ ਜਾ ਕੇ ਆਪਣੀ ਵੋਟ ਜਿਹੜੀ ਆ ਉਹ ਰਜਿਸਟਰ ਕਰਾ ਸਕਦੇ ਹੋ। ਨਹੀਂ ਤਾਂ ਮੇਰੇ ਖਿਆਲ 'ਚ ਅਗਲੇ ਹਫ਼ਤੇ ਤੋਂ ਛੇ ਮੈਂਬਰੀ ਕਮੇਟੀ ਨੇ ਵੋਟਾਂ ਰਜਿਸਟਰ ਕਰਾਉਣੀਆਂ ਸ਼ੁਰੂ ਕਰ ਦੇਣੀਆਂ ਆ। ਤੁਸੀਂ ਜਦੋਂ ਉਹ ਛੇ ਮੈਂਬਰੀ ਕਮੇਟੀ ਉੱਥੇ ਹੋਵੇਗੀ, ਮੇਰੇ ਖਿਆਲ 'ਚ ਉਹ ਸੰਡੇ ਦਾ ਦਿਨ ਹੋਏਗਾ ਜਾਂ ਕਿਹੜੇ ਵੀ ਦਿਨ ਉਹ ਅਨਾਉਂਸ ਕਰਦੇ ਆ, ਉਦੋਂ ਵੀ ਤੁਸੀਂ ਜਾ ਕੇ ਵੋਟ ਆਪਣੀ ਰਜਿਸਟਰ ਕਰਾ ਸਕਦੇ ਹੋ। ਪਰ ਕਿਰਪਾਲ ਸਿੰਘ ਅਟਵਾਲ ਨਾਲ ਤੁਸੀਂ ਜੇਕਰ ਵੋਟ ਰਜਿਸਟਰ ਕਰਾਉਣੀ ਆ ਕਾਲ ਕਰਕੇ, ਉਹਦੇ ਵਿੱਚ ਇਹ ਆ ਵੀ ਤੁਸੀਂ ਆਪਣੇ ਟਾਈਮ ਦੇ ਮੁਤਾਬਕ ਅਪਾਇੰਟਮੈਂਟ ਲੈ ਕੇ ਜਾ ਕੇ ਤੁਸੀਂ ਵੋਟ ਰਜਿਸਟਰ ਕਰਾ ਸਕਦੇ ਹੋ। ਅੱਜ ਕੁਝ ਗੱਲਾਂ ਕਰਨੀਆਂ ਨੇ ਇਸ ਆਉਣ ਵਾਲੇ election ਦੇ ਬਾਰੇ। ਸਭ ਤੋਂ ਪਹਿਲਾਂ ਤਾਂ ਇਹ ਦੱਸਣਾ ਜ਼ਰੂਰੀ ਹੈ ਵੀ ਜਿਹੜੀ ਮੌਜੂਦਾ ਕਮੇਟੀ ਆ san jose gurdwara ਸਾਹਿਬ ਦੀ, ਜਿਹਦੇ ਪ੍ਰਧਾਨ ਹਨ ਸਰਦਾਰ ਭੁਪਿੰਦਰ ਸਿੰਘ ਢਿੱਲੋਂ, ਜਿਨ੍ਹਾਂ ਨੂੰ ਅਸੀਂ ਬੌਬ ਢਿੱਲੋਂ ਵੀ ਕਹਿੰਦੇ ਆ, ਉਹਨਾਂ ਦੀ ਪ੍ਰਧਾਨਗੀ ਹੇਠ ਮੌਜੂਦਾ ਕਮੇਟੀ ਨੇ ਬਹੁਤ ਹੀ ਵਧੀਆ ਕੰਮ ਕੀਤੇ ਨੇ। ਮਤਲਬ ਕਹਿ ਲਓ ਵੀ ਇੱਕ ਐਗਜ਼ਾਮਪਲ ਸੈੱਟ ਕੀਤਾ ਹੈ ਉਹਨਾਂ ਨੇ ਵੀ ਗੁਰੂ ਘਰ ਕਿਵੇਂ ਚਲਾਇਆ ਜਾਂਦਾ ਆ। ਸਭ ਤੋਂ ਪਹਿਲਾਂ ਮੈਂ ਜਾਣਕਾਰੀ ਦੇਣੀ ਹੈ ਵੀ ਜਿਹੜੀ ਕਮੇਟੀ ਆ ਉਹਨਾਂ ਦੀ ਮੌਜੂਦਾ, ਉਹ ਕਿਸ ਤਰੀਕੇ ਨਾਲ ਕੰਮ ਕਰਦੀ ਆ। ਆਹ ਪੈਂਫਲੇਟ ਵੀ ਉਹਨਾਂ ਨੇ ਕੱਢਿਆ ਆ। ਇਹ ਮੈਨੂੰ ਲੱਗਦਾ ਜਿਹੜੀ ਸੰਗਤ ਰਜਿਸਟਰ ਹੈਗੀ ਆ ਉਹਨਾਂ ਦੇ ਨਾਲ ਸਾਰਿਆਂ ਨੂੰ ਇਹ ਜਾ ਚੁੱਕਿਆ ਆ, ਪਰ ਅੱਜ ਮੈਂ ਬਰੀਫ ਦੇ ਵਿੱਚ ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗਾ। ਮੌਜੂਦਾ ਕਮੇਟੀ ਦੇ ਇੱਕੀ ਮੈਂਬਰ ਨੇ, ਤੇ ਉਹ ਅੱਗੇ ਉਹਨਾਂ ਨੇ ਸਬ ਕਮੇਟੀਆਂ ਬਣਾਈਆਂ ਹੁੰਦੀਆਂ ਨੇ। ਜਿਹੜੀਆਂ ਸਬ ਕਮੇਟੀਆਂ, ਉਹਨਾਂ ਵਿੱਚ ਕੁਝ ਕਮੇਟੀ ਮੈਂਬਰ ਹੁੰਦੇ ਆ ਤੇ ਨਾਲ ਸੰਗਤ ਦੇ ਵਿੱਚੋਂ ਵਾਲੰਟੀਅਰ, ਜਿਹੜੇ ਸੰਗਤ ਚੋਂ ਲੋਕੀ ਸੇਵਾ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਨਾਲ ਲਿਆ ਜਾਂਦਾ ਆ। ਇਨ ਸਬ ਕਮੇਟੀਆਂ ਨੂੰ ਵਾਚ ਕਰਦੀ ਆ ਇੱਕ ਛੇਆਂ ਐਗਜ਼ੈਕਟਿਵ ਮੈਂਬਰਾਂ ਦੀ ਕਮੇਟੀ, ਜਿਹੜੀ ਉਹ ਇੱਕੀਆਂ ਕਮੇਟੀ ਮੈਂਬਰਾਂ ਦੇ ਵਿੱਚੋਂ ਬਣੀ ਹੁੰਦੀ ਆ। ਇਸ ਵੇਲੇ ਜਿਹੜੀ ਇਹਨਾਂ ਦੀ ਐਗਜ਼ੈਕਟਿਵ ਕਮੇਟੀ ਹੈ ਜਾਂ ਕੰਮ ਕਰ ਰਹੀ ਆ, ਉਹ ਹੈ Bhupinder Singh Dhillon president, Gurinderpal Singh vice president, Pritam Singh Grewal general secretary, Sohan Singh Dhanota chief account officer ਤੇ ਰਜਿੰਦਰ ਸਿੰਘ ਮੱਘਰ ਸਟੇਜ ਸੈਕਟਰੀ। ਇਹ ਛੇ ਬੰਦੇ ਐਗਜ਼ੈਕਟਿਵ ਕਮੇਟੀ ਦੇ ਵਿੱਚ ਹਨ। ਜਿੰਨੀਆਂ ਵੀ ਸਬ ਕਮੇਟੀਆਂ, ਜੇ ਕੋਈ ਉਹਨਾਂ ਨੂੰ ਕੋਈ ਇਸ਼ੂ ਆਉਂਦਾ ਆ ਜਾਂ ਉਹਨਾਂ ਨੇ ਕੋਈ ਕੰਮ ਜਿਹੜਾ ਡਿਸੀਜਨ ਆਪ ਨਹੀਂ ਲੈ ਸਕਦੇ, ਤਾਂ ਉਹ ਇਹਨਾਂ ਨੂੰ ਅਪਰੋਚ ਕਰਦੇ ਨੇ ਤੇ ਇਹ ਉਹਨਾਂ ਨੂੰ ਉਸ ਡਿਸੀਜਨ ਦੇ ਵਿੱਚ ਹੈਲਪ ਕਰਦੇ ਨੇ। ਜੇਕਰ ਲੋੜ ਪੈਂਦੀ ਆ ਵੀ ਕੋਈ ਇਦਾਂ ਦਾ ਇਸ਼ੂ ਆ ਜਾਂਦਾ ਆ ਵੀ ਇੱਕੀ ਮੈਂਬਰਾਂ ਦੀ ਕਮੇਟੀ ਦੀ ਮੀਟਿੰਗ ਕਰਕੇ ਅਪਰੂਵਲ ਲੈਣੀ ਪਵੇ, ਤਾਂ ਉਹ ਵੀ ਫਿਰ ਕਮੇਟੀ ਬੈਠ ਕੇ ਉਸ ਡਿਸੀਜਨ ਲੈ ਕੇ ਅੱਗੇ ਤੁਰਦੀ ਆ। ਸੋ ਜਿਹੜੀਆਂ ਉਹਨੀ ਸਬ ਕਮੇਟੀਆਂ ਬਣਾਈਆਂ ਹੋਈਆਂ ਨੇ, ਉਹਦੇ ਵਿੱਚ ਧਾਰਮਿਕ ਕਮੇਟੀ ਹੈ, ਉਸ ਤੋਂ ਬਾਅਦ ਦੇ ਵਿੱਚ ਸਕੂਲ ਦੀ ਕਮੇਟੀ ਹੈ, ਉਸ ਦੇ ਨਾਲ ਹੀ ਲੰਗਰ ਕਮੇਟੀ ਹੈ, ਸਪੈਸ਼ਲ ਰਿਲੀਜੀਅਸ ਪ੍ਰੋਗਰਾਮ ਜਿਹੜੇ ਹੁੰਦੇ ਆ, ਮਤਲਬ ਜਿਹੜੇ ਇਹ ਅਲੱਗ-ਅਲੱਗ ਜਥੇ ਆਉਂਦੇ ਆ, ਅਲੱਗ-ਅਲੱਗ ਸਾਲ ਸਾਲ ਦੇ ਵਿੱਚ ਕੀਰਤਨ ਦਰਬਾਰ ਲੱਗਦੇ ਆ, ਉਹਨਾਂ ਦੀ ਕਮੇਟੀ ਅਲੱਗ ਤੋਂ ਆ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਦੇ ਕੋਲ ਐਡਮਿਨਿਸਟ੍ਰੇਟਿਵ ਕਮੇਟੀ ਆ, ਜਿਹੜੀ ਫਾਈਨੈਂਸ ਵਗੈਰਾ ਦੇਖਦੀ ਆ, ਦਫ਼ਤਰ ਚਲਾਉਂਦੇ ਆ। ਇੱਕ ਸਟੇਜ ਮੈਨੇਜਮੈਂਟ ਮੈਨੇਜਮੈਂਟ ਕਮੇਟੀ ਆ, ਜਿਹੜੀ ਸਟੇਜ ਦੇਖਦੀ ਆ। scholarship ਕਮੇਟੀ, ਇਹਨਾਂ ਨੇ ਬੱਚਿਆਂ ਨੂੰ scholarship ਦੇਣੀਆਂ ਸ਼ੁਰੂ ਕੀਤੀਆਂ ਨੇ ਕਾਫੀ ਪਿਛਲੇ ਸਾਲਾਂ ਤੋਂ, ਉਹਦੀ ਅਲੱਗ ਤੋਂ ਕਮੇਟੀ ਆ। ਕਾਲਜ ਪ੍ਰੈਪਰੇਸ਼ਨ ਕਮੇਟੀ ਹੈਗੀ ਆ। ਉਸ ਦੇ ਨਾਲ ਹੀ ਪਬਲਿਕ ਰਿਲੇਸ਼ਨ ਮੀਡੀਆ, ਜਿਹੜੇ ਬੰਦੇ ਮੀਡੀਆ ਨਾਲ ਡੀਲ ਕਰਦੇ ਆ ਜਾਂ ਆਮ ਸੰਗਤ ਦੇ ਵਿੱਚੋਂ ਕੋਈ ਕਿਸੇ ਨੂੰ ਇਨਫੋਰਮੇਸ਼ਨ ਚਾਹੀਦੀ ਹੁੰਦੀ ਆ, ਉਹ ਕਮੇਟੀ ਆ। ਉਸ ਤੋਂ ਬਾਅਦ ਦੇ ਵਿੱਚ ਮੇਨਟੇਨੈਂਸ ਕਮੇਟੀ ਹੈ, ਜਿਹੜੀ ਗੁਰਦੁਆਰੇ ਦੇ ਸਾਰਾ ਕੰਮਕਾਜ ਦੇਖਣਾ ਹੁੰਦਾ, ਕੋਈ ਟੁੱਟ ਭੱਜ ਹੋ ਗਈ, ਬਗੈਰ ਬਾਹਰ ਘਾਹ ਵਗੈਰਾ, ਸਪ੍ਰਿੰਕਲਰ ਵਗੈਰਾ, ਕੁਝ ਵੀ, ਮਤਲਬ ਮੇਨਟੇਨੈਂਸ ਕਮੇਟੀ ਜੋ ਕੁਝ ਵੀ ਆਉਂਦਾ ਆ। ਉਸ ਦੇ ਨਾਲ ਹੀ ਇੱਕ ਸਪੈਸ਼ਲ ਇਵੈਂਟ ਕਮੇਟੀ ਆ, ਜਿਵੇਂ ਨਗਰ ਕੀਰਤਨ ਹੋ ਗਿਆ, ਹੋਲਾ ਮਹੱਲਾ ਹੋ ਗਿਆ। ਫਿਰ ਇੱਕ ਕੰਸਟਰਕਸ਼ਨ ਕਮੇਟੀ ਆ, ਤੁਹਾਨੂੰ ਪਤਾ ਹੀ ਆ ਵੀ ਹੁਣ ਨਵੀਂ ਕੰਸਟਰਕਸ਼ਨ ਸ਼ੁਰੂ ਹੋ ਰਹੀ ਆ, ਨਾਰਥ ਤੇ ਸਾਊਥ ਹਾਲ ਦੀ ਜਿਹੜੀ ਨਵੀਂ ਬਿਲਡਿੰਗ ਬਣਨੀ ਹੈਗੀ ਆ, ਉਹਦਾ ਕੰਮ ਸ਼ੁਰੂ ਆ। ਤੇ ਉਸ ਦੇ ਨਾਲ ਇੱਕ ਸਿਕਿਉਰਿਟੀ ਕਮੇਟੀ ਆ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਮਿਸ ਹੈਪਨਿੰਗ ਨਾ ਹੋਵੇ, ਸੰਗਤ ਨੂੰ ਕੋਈ ਖਤਰਾ ਮਹਿਸੂਸ ਨਾ ਹੋਵੇ, ਉਹਦੇ ਲਈ ਸਿਕਿਉਰਿਟੀ ਕਮੇਟੀ ਅਲੱਗ ਤੋਂ ਆ। ਹੈਲਥ ਐਂਡ ਵੈਲਨੈਸ ਕਮੇਟੀ ਆ, ਉਸ ਤੋਂ ਬਾਅਦ ਦੇ ਵਿੱਚ gurdwara ਟੂਰ ਅਰੇਂਜਮੈਂਟਸ ਇਹਨਾਂ ਨੇ ਹੁਣ ਦੇਖੋ, ਜਿਹੜੇ ਇੱਥੇ ਦੇ ਸਕੂਲ ਨੇ, ਸਕੂਲਾਂ ਦੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ 'ਚ ਬੁਲਾ ਕੇ ਟੂਰ ਦਿੱਤੇ ਜਾਂਦੇ ਨੇ ਤਾਂ ਕਿ ਹੋਰ ਧਰਮਾਂ ਨੂੰ, ਹੋਰ ਜਿਹੜੀ ਅ, ਅਮਰੀਕਨ ਅ, ਬੱਚੇ ਨੇ, ਚਾਹੇ ਗੋਰੇ ਕਹਿ ਲਓ ਜਾਂ ਕੋਈ ਹੋਰ ਦੇਸ਼ਾਂ ਤੋਂ ਆਏ ਹੋਏ ਨੇ, ਉਹਨਾਂ ਨੂੰ ਸਕੂਲਾਂ 'ਚ ਆ ਸੱਦਾ ਪੱਤਰ ਦੇ ਕੇ ਉਹਨਾਂ ਨੂੰ ਸਕੂਲ ਦੇ ਬਾਰੇ, ਸਕੂ- ਆਪਣੀ ਗੁਰਦੁਆਰਾ ਸਾਹਿਬ ਦੇ ਬਾਰੇ ਗੱਲ ਇਹ ਦੱਸਿਆ ਜਾਂਦਾ ਆ। ਉਹ ਹੈਗੀ ਆ gurdwara tour arrangements. Guru Nanak farm committee ਆ, ਹੈਡ ਕਵਰਸ, ਜਿਹੜੇ ਰੁਮਾਲੇ ਵਗੈਰਾ ਆਪਾਂ ਸਿਰ ਤੇ ਲੈਂਦੇ ਆ, ਉਹਨਾਂ ਨੂੰ ਧੋਣਾ, ਸਾਫ਼ ਕਰਨਾ, ਉਹ ਕਮੇਟੀ ਅਲੱਗ ਤੋਂ ਆ। And audio visual and technology committee. ਤੁਹਾਨੂੰ ਸਭ ਨੂੰ ਪਤਾ ਵੀ ਸੈਨ ਹੋਜ਼ੇ ਗੁਰਦੁਆਰਾ ਸਾਹਿਬ ਦਾ ਜਿਹੜਾ ਦਰਬਾਰ ਹਾਲ ਦਾ ਪ੍ਰੋਗਰਾਮ ਆ, ਉਹ ਸਾਰਾ ਲਾਈਵ ਦਿਖਾਇਆ ਜਾਂਦਾ ਸੈਨ ਹੋਜ਼ੇ ਸਾਹਿਬ ਦੇ ਸੈਨ ਹੋਜ਼ੇ ਗੁਰਦੁਆਰਾ ਸਾਹਿਬ ਦੇ ਵੈਬ ਪੇਜ ਦੇ ਉੱਪਰ, ਟੀਵੀ ਦੇ ਉੱਪਰ, ਆਪਣੇ ਫੇਸਬੁੱਕ ਦੇ ਉੱਪਰ, YouTube ਦੇ ਉੱਪਰ। ਤੇ ਰੀਸੈਂਟਲੀ ਪਿਛਲੇ ਤਿੰਨ ਮਹੀਨੇ ਪਹਿਲਾਂ san jose gurdwara ਸਾਹਿਬ ਦੀ ਕਮੇਟੀ ਨੇ ਆਪਣਾ ਟੀਵੀ ਚੈਨਲ ਸ਼ੁਰੂ ਕੀਤਾ ਆ, ਜੋ ਕਿ ਤੁਸੀਂ ਅਲੱਗ-ਅਲੱਗ ਡੱਬੇ ਜਿਹੜੇ ਆਪਣੇ ਘਰਾਂ 'ਚ ਲੱਗੇ ਹੋਏ ਨੇ ਆਈਪੀ ਬਾਕਸ, ਉਹਨਾਂ ਦੇ ਉੱਤੇ ਜਾ ਕੇ san jose gurdwara ਸਾਹਿਬ ਦਾ ਤੁਸੀਂ ਜਿਹੜਾ ਟੀਵੀ ਆ ਉਹ ਦੇਖ ਸਕਦੇ ਹੋ। ਉਹਦੇ ਨਾਲ ਹੀ ਇੱਕ ਸੀਨੀਅਰ ਸੈਂਟਰ ਦੀ ਕਮੇਟੀ ਬਣਾਈ ਗਈ ਆ। ਜਿਹੜੇ ਬਜ਼ੁਰਗ ਘਰਾਂ 'ਚ ਰਹਿੰਦੇ ਨੇ, ਉਹ ਹਫ਼ਤੇ 'ਚ ਤਿੰਨ ਦਿਨ ਮੇਰੇ ਖਿਆਲ 'ਚ ਗੁਰਦੁਆਰਾ ਸਾਹਿਬ ਅਹ, ਉਹਨਾਂ ਨੂੰ ਲਿਆਂਦਾ ਜਾਂਦਾ ਆ, ਉਹਨਾਂ ਨੂੰ ਇਹ ਕੀਰਤ ਇਹ ਪਾਠ ਕਰਵਾਇਆ ਜਾਂਦਾ ਆ, ਐਕਸਰਸਾਈਜ਼ਾਂ ਕਰਾਈਆਂ ਜਾਂਦੀਆਂ ਨੇ, ਗੇਮਾਂ ਖਿਲਾਈਆਂ ਜਾਂਦੀਆਂ ਨੇ, ਠੀਕ ਆ। ਉਹਨਾਂ ਨੂੰ ਲੰਗਰ ਦੀ ਸੇਵਾ ਹੁੰਦੀ ਆ ਤਾਂ ਕਿ ਉਹਨਾਂ ਦਾ ਜਿਹੜਾ ਟਾਈਮ ਹੈਗਾ ਆ ਵਧੀਆ ਤਰੀਕੇ ਨਾਲ ਪਾਸ ਹੋ ਸਕੇ। ਤੇ ਲਾਸਟਲੀ ਇਹ ਦੱਸਣਾ ਚਾਹਾਂਗਾ ਵੀ ਸੰਗਤ ਨੂੰ ਵੀ ਇਹ ਵੀਹ ਅਲੱਗ-ਅਲੱਗ ਕਮ- ਸਬ ਕਮੇਟੀਆਂ ਨੇ ਜਿਨ੍ਹਾਂ ਦੇ ਨਾਲ ਜਿਹੜੀ ਮੌਜੂਦਾ ਕਮੇਟੀ ਕੰਮ ਕਰਦੀ ਆ। ਜਿਵੇਂ ਕਿ ਸਾਰੀ ਸੰਗਤ ਨੂੰ, ਪੂਰੇ ਦੁਨੀਆ ਨੂੰ ਪਤਾ ਵੀ ਜਿਹੜਾ san jose gurdwara ਸਾਹਿਬ ਆ, ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਤੇ ਕੋਈ ਸੌ ਮਿਲੀਅਨ ਵਰਥ ਕਰਨ ਵਾਲਾ ਗੁਰਦੁਆਰਾ ਸਾਹਿਬ ਆ। ਇਹਨੂੰ ਚਲਾਉਣਾ ਇੱਕ ਬੰਦੇ ਦੀ ਖੇਡ ਨਹੀਂ ਆ। ਇਹ ਤੁਹਾਡੀ ਸਾਰਿਆਂ ਦੀ ਮਦਦ ਦੇ ਨਾਲ, ਸੰਗਤ ਦੀ ਮਦਦ ਦੇ ਨਾਲ, ਬਾਕੀ ਕਮੇਟੀ ਮੈਂਬਰਾਂ ਦੀ ਮਦਦ ਦੇ ਨਾਲ, ਸਬ ਕਮੇਟੀਆਂ ਵਿੱਚ ਸੇਵਾ ਕਰਨ ਵਾਲੇ ਸੇਵਾਦਾਰਾਂ ਦੀ ਮਦਦ ਦੇ ਨਾਲ ਇਹ ਗੁਰਦੁਆਰਾ ਸਾਹਿਬ ਚੱਲਦਾ ਆ। ਬਹੁਤ ਲੋਕਾਂ ਵੱਲੋਂ ਪ੍ਰਚਾਰ ਕੀਤਾ ਜਾਂਦਾ ਆ ਵੀ ਬੌਬ ਢਿੱਲੋਂ ਕੱਲਾ ਹੀ ਗੁਰਦੁਆਰਾ ਸਾਹਿਬ ਨੂੰ ਚਲਾਉਂਦਾ ਆ, ਜੋ ਕਿ ਬਿਲਕੁਲ ਝੂਠ ਆ। ਬੌਬ ਢਿੱਲੋਂ ਪ੍ਰੈਜ਼ੀਡੈਂਟ ਆ ਗੁਰਦੁਆਰਾ ਸਾਹਿਬ ਦੇ, ਪਰ ਇਹਦਾ ਮਤਲਬ ਨਹੀਂ ਹੈ ਕਿ ਉਹ ਹੋਲੀ ਸੋਲੀ ਜੋ ਕਹਿਣ ਉਹੀ ਹੁੰਦਾ ਆ। ਬਾਕੀ ਦੇ ਵੀਹ ਬੰਦੇ ਉਹਨਾਂ ਦੇ ਨਾਲ ਨੇ, ਡਿਸੀਜਨ ਸਾਰਿਆਂ ਦਾ ਸਾਂਝਾ ਹੁੰਦਾ ਆ। ਅੱਗੇ ਸਬ ਕਮੇਟੀਆਂ ਵੀ ਡਿਸੀਜਨ ਲੈ ਸਕਦੀਆਂ ਨੇ। ਸੋ ਜਿਹੜਾ ਇਹ ਕੂੜ ਪ੍ਰਚਾਰ ਪਹਿਲਾਂ ਤੋਂ ਕੀਤਾ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਵੀ ਬੌਬ ਢਿੱਲੋਂ ਖੁਦ ਕੱਲਾ ਹੀ ਗੁਰਦੁਆਰਾ ਸਾਹਿਬ ਨੂੰ ਚਲਾਉਂਦਾ ਆ, ਇਹਦੇ ਤੇ ਬਿਲਕੁਲ ਵੀ ਯਕੀਨ ਨਾ ਕੀਤਾ ਜਾਵੇ।
ਜੇਕਰ ਤੁਸੀਂ ਆਹ ਪੈਂਫਲੇਟ ਨੇ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ ਗੁਰਦੁਆਰਾ ਸਾਹਿਬ ਤੋਂ ਜਾ ਕੇ ਲੈ ਵੀ ਸਕਦੇ ਹੋ, ਇਹਦੀ ਕਾਪੀ ਤੁਹਾਨੂੰ ਮਿਲ ਜਾਏਗੀ। ਤੁਸੀਂ ਦਫ਼ਤਰ 'ਚ ਜਾ ਕੇ ਕਹੋਗੇ ਵੀ ਅਸੀਂ ਕਮੇਟੀ ਕਿੱਦਾਂ ਕੰਮ ਕਰਦੀ ਆ, ਉਹਦਾ ਪੈਂਫਲੇਟ ਲੈਣਾ ਆ, ਤੁਹਾਨੂੰ ਮਿਲ ਜਾਏਗਾ, ਜਾਂ ਤੁਹਾਡੇ ਘਰਾਂ ਦੇ ਵਿੱਚ ਵੀ ਗਿਆ ਹੋਏਗਾ। ਤੇ ਇਹ ਮੈਂ ਮੈਨੂੰ ਲੱਗਦਾ ਪਿੱਛੇ ਜੇ ਮੈਨੂੰ ਅਖਬਾਰ ਦੇ ਵਿੱਚ ਵੀ ਲਾਇਆ ਸੀ Sanjhi Soch ਦੇ ਵਿੱਚ। ਸੋ ਇਹ ਤਾਂ ਗੱਲ ਹੋ ਗਈ ਵੀ ਕਮੇਟੀ ਕਿੱਦਾਂ ਕੰਮ ਕਰਦੀ ਹੈ, ਕਮੇਟੀ ਦੇ ਕਿਹੜੇ ਕਿਹੜੇ ਹਿੱਸੇ ਨੇ, ਇਹ ਇੱਕ ਬੰਦੇ ਦਾ ਵਨ ਮੈਨ ਸ਼ੋਅ ਇਹ ਨਹੀਂ ਹੈਗਾ। ਹੁਣ ਆਪਾਂ ਗੱਲ ਕਰਨੀ ਆ ਵੀ ਹਮੇਸ਼ਾ ਲੋਕੀ ਰੌਲਾ ਪਾਉਂਦੇ ਨੇ ਵੀ ਗੋਲਕ ਦਾ ਚੱਕਰ ਆ, ਚੌਧਰ ਦਾ ਚੱਕਰ ਆ, ਇਸ ਕਰਕੇ ਕਮੇਟੀ ਗੁਰਦੁਆਰਾ ਸਾਹਿਬ ਦੇ ਵਿੱਚ ਕਮੇਟੀਆਂ ਕਾਬਜ਼ ਹੁੰਦੀਆਂ ਨੇ, ਧੱਕਾ ਕਰਦੀਆਂ ਨੇ ਜਾਂ ਆਪਣਾ ਕਬਜ਼ਾ ਰੱਖਣਾ ਚਾਹੁੰਦੀਆਂ। ਸੈਨ ਹੋਜ਼ੇ ਗੁਰਦੁਆਰਾ ਸਾਹਿਬ ਦੇ ਵਿੱਚ ਇਹੋ ਜਿਹੀ ਕੋਈ ਵੀ ਗੱਲ ਨਹੀਂ ਆ। ਆ ਇੱਕ ਪੰਫਲੇਟ ਉਹਨਾਂ ਨੇ ਬਣਾਇਆ ਹੈਗਾ ਜਿਹੜਾ ਤੁਹਾਡੇ ਘਰਾਂ 'ਚ ਮੇਲ 'ਚ ਜਾਂ ਤਾਂ ਜਾ ਚੁੱਕਿਆ ਹੋਏਗਾ ਜਾਂ ਇਹ ਜਾਏਗਾ। ਇਹਦੇ ਵਿੱਚ ਕੱਲੀ ਕੱਲੀ ਸਟੈਪ ਦੱਸੀ ਹੋਈ ਹੈ ਗੁਰੂ ਘਰ ਦਾ ਪੈਸਾ ਕਿੱਦਾਂ ਉਹ ਹੈਂਡਲ ਕਰਦੇ ਨੇ, ਕਿਉਂਕਿ ਜਿਹੜੀ ਗੋਲਕ ਆ ਉਹ ਸੰਗਤ ਵੱਲੋਂ ਡੋਨੇਸ਼ਨ ਦੇਣ ਨਾਲ ਚੱਲਦੀ ਆ ਐਂਡ ਗੁਰਦੁਆਰਾ ਸਾਹਿਬ ਗੋਲਕ ਦੇ ਸਿਰ ਤੇ ਚੱਲਦਾ ਆ। ਸੋ ਪੈਸਾ ਸੰਗਤ ਦਾ ਆ, ਕਿਉਂਕਿ ਗੁਰਦੁਆਰਾ ਸਾਹਿਬ ਵੀ ਸੰਗਤ ਦਾ ਆ ਤੇ ਸੰਗਤ ਸੁਪਰੀਮ ਹੁੰਦੀ ਆ, ਠੀਕ ਹੈ ਜੀ। ਸੋ ਲੇਕਿਨ ਉਹ ਪੈਸੇ ਨੂੰ ਹੈਂਡਲ ਕਿੱਦਾਂ ਕੀਤਾ ਜਾਂਦਾ ਆ ਉਹ ਜਾਣਨਾ ਬਹੁਤ ਜ਼ਰੂਰੀ ਆ। ਤੇ ਮੈਂ ਚਾਹਾਂਗਾ ਵੀ ਜਿਹੜਾ ਸਟੈਪਸ ਇਹ ਲੈ ਰਹੇ ਨੇ ਬਾਕੀ ਵੀ ਗੁਰੂ ਘਰ ਇਹਨਾਂ ਤੋਂ ਸਿੱਖਿਆ ਲੈਣ। ਜੇਕਰ ਕਮੇਟੀਆਂ ਕਿਸੇ ਤਰੀਕੇ ਨਾਲ ਕੋਈ ਚੀਜ਼ ਮਿਸ ਕਰਦੀਆਂ ਨੇ, ਇਹਨਾਂ ਤੋਂ ਗਾਈਡੈਂਸ ਲੈ ਕੇ ਇਸ ਤਰੀਕੇ ਦੇ ਨਾਲ ਹੀ ਆ ਗੁਰੂ ਘਰ ਨੂੰ ਚਲਾਇਆ ਜਾਵੇ। ਸਭ ਤੋਂ ਪਹਿਲਾਂ ਜਦੋਂ ਗੋਲਕ ਖੋਲੀ ਜਾਂਦੀ ਆ, ਉਹਨੂੰ ਦਰਬਾਰ ਹਾਲ ਦੇ ਬੈਠ ਬੈਠ ਕੇ ਅੱਜ ਜਿਵੇਂ ਤੁਸੀਂ ਫੋਟੋ ਦੇਖ ਸਕਦੇ ਹੋ, ਸੰਗਤ ਦੇ ਮੈਂਬਰ ਕਮੇਟੀ ਮੈਂਬਰਾਂ ਦੀ ਮਦਦ ਦੇ ਨਾਲ ਇਹਨੂੰ ਗਿਣਦੇ ਨੇ। ਜਦੋਂ ਸਾਰੀ ਗੋਲਕ ਗਿਣੀ ਜਾਂਦੀ ਆ, ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਰਸੀਦਾਂ ਹੁੰਦੀਆਂ ਨੇ, ਰਸੀਦ ਬੁੱਕ ਜਿਹਨੂੰ ਕਹਿੰਦੇ ਆਪਾਂ, ਜਦੋਂ ਡੋਨੇਸ਼ਨ ਦਿੰਦੇ, ਦੋ ਤਰ੍ਹਾਂ ਦੀ ਡੋਨੇਸ਼ਨ ਜਾਂਦੀ ਆ। ਇੱਕ ਤਾਂ ਗੋਲਕ ਦੇ ਵਿੱਚ ਡੋਨੇਸ਼ਨ ਜਾਂਦੀ ਆ, ਇੱਕ ਲੋਕੀ ਪਰਚੀ ਕਟਾਉਂਦੇ ਆ ਉੱਥੇ। ਉਹ ਜਿਹੜੀ ਪਰਚੀ ਹੁੰਦੀ ਆ ਉਹ ਪਰਚੀ ਇਸ ਤਰੀਕੇ ਦੀ ਹੁੰਦੀ ਆ, ਜਿਹੜੀ ਚਿੱਟੀ ਕਾਪੀ ਹੁੰਦੀ ਆ ਇਹ ਆਪਣਾ ਜਿਹੜਾ ਬੰਦਾ ਪਰਚੀ ਕੱਟ ਲੈਂਦਾ ਆ, ਜਿਹੜਾ ਡੋਨੇਸ਼ਨ ਦਿੱਤਾ ਆ ਉਹਨੂੰ ਜਾਂਦੀ ਆ, ਤੇ ਜਿਹੜੀ ਯੈਲੋ ਕਾਪੀ ਹੁੰਦੀ ਆ ਇਹ ਕਮੇਟੀ ਦੇ ਕੋਲ ਰਹਿੰਦੀ ਆ। ਉਸ ਤੋਂ ਬਾਅਦ ਦੇ ਵਿੱਚ ਪਰਚੀ ਪਰਚੀਆਂ ਦੀ ਬੁੱਕ ਹੁੰਦੀ ਆ ਜਿਹਨੂੰ ਆਪਾਂ ਰਸੀਦ ਬੁੱਕ ਕਹਿੰਦੇ ਆ। ਉਹ ਰਸੀਦ ਬੁੱਕ ਨੂੰ ਇੱਕ ਪਰਚੀ ਦੇ ਦੂਜੀ ਸਾਈਡ ਦੇ ਉੱਤੇ ਲਿਖਿਆ ਜਾਂਦਾ ਵੀ ਜਿਹੜੀ ਕਿਹੜੀ ਬੁੱਕ ਆ, ਇਹ ਇਸ ਬੁੱਕ ਦੇ ਕਿੰਨੇ ਪਰਚੀਆਂ ਕੱਟੀਆਂ ਗਈਆਂ, ਉਹਦੇ ਕਿੰਨਾ ਟੋਟਲ ਹੋਇਆ। ਜਦੋਂ ਉਹ ਟੋਟਲ ਹੋ ਜਾਂਦਾ ਆ, ਫਿਰ ਇਹਨਾਂ ਨੂੰ ਸਾਰੇ ਪੈਸੇ ਨੂੰ ਇਕੱਠਾ ਕਰਕੇ ਦਫ਼ਤਰ ਦੇ ਵਿੱਚ ਲਿਆ ਕੇ ਉਹਦੀ ਦੁਬਾਰਾ ਕਾਊਂਟਿੰਗ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਦਫ਼ਤਰ ਦੇ ਵਿੱਚ ਬੈਠ ਕੇ ਕਾਊਂਟਿੰਗ ਕੀਤੀ ਜਾ ਰਹੀ ਹੈ, ਦੋ ਕਮੇਟੀ ਮੈਂਬਰ ਆ ਕਾਊਂਟਿੰਗ ਕਰ ਰਹੇ ਨੇ ਸਾਰੇ ਪੈਸਿਆਂ ਦੀ। ਫਿਰ ਜਿਹੜੀਆਂ ਚੈੱਕਾਂ ਹੁੰਦੀਆਂ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕੱਲੀ ਕੱਲੀ ਚੈੱਕ ਨੂੰ ਕੰਪਿਊਟਰ ਦੇ ਵਿੱਚ ਪਾਇਆ ਜਾਂਦਾ ਆ, ਤਾਂ ਕਿ ਕੋਈ ਵੀ ਚੀਜ਼ ਮਿਸ ਨਾ ਹੋਵੇ, ਜਦੋਂ ਵੀ ਸੰਗਤ ਚਾਹਵੇ ਕ੍ਰਾਸ ਚੈੱਕ ਕਰ ਸਕੇ। ਜਦੋਂ ਇਹ ਚੈੱਕਾਂ ਪਾਈਆਂ ਜਾਂਦੀਆਂ ਨੇ, ਫਿਰ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਇੱਕ ਸ਼ੀਟ ਬਣਾਈ ਹੋਈ ਆ, ਜਿਹੜੀਆਂ ਉਸ ਮਹੀਨੇ ਦੇ ਵਿੱਚ ਰਸੀਦਾਂ ਰਸੀਦ ਬੁੱਕਾਂ ਲੱਗੀਆਂ ਹੁੰਦੀਆਂ ਨੇ, ਕੱਲੀ ਕੱਲੀ ਰਸੀਦ ਬੁੱਕ ਕਿੰਨੇ ਨੰਬਰ ਤੋਂ ਕਿੰਨੇ ਤੱਕ, ਉਹਦੇ ਵਿੱਚ ਕਿੰਨੀ ਡੋਨੇਸ਼ਨ ਆਈ, ਉਹਨਾਂ ਥੱਲੇ ਟੋਟਲ ਕੀਤਾ ਜਾਂਦਾ ਆ। ਤੇ ਨਾਲ ਹੀ ਫਿਰ ਇੱਕ ਵੱਖਰਾ ਲੈਜਰ ਬਣਾਇਆ ਹੋਇਆ ਜਿਹਦੇ ਵਿੱਚ ਦੱਸਿਆ ਜਾਂਦਾ ਵੀ ਕਿੰਨੇ ਸਿੰਗਲ ਡਾਲਰ ਆ, ਕਿੰਨੇ ਦਸ ਦੇ ਨੋਟ ਆ, ਕਿੰਨੇ ਪੰਜ ਦੇ ਨੋਟ ਆ, ਕਿੰਨੇ ਅੱਠ ਦੇ ਨੋਟ ਆ, ਨਹੀਂ ਤਾਂ ਆਈ ਮੀਨ ਵੀਹ ਦੇ ਨੋਟ ਆ, ਕਿੰਨੇ ਪੰਜਾਹ ਦੇ ਨੋਟ ਆ, ਕਿੰਨੇ ਸੌ ਦੇ ਨੋਟ ਆ। ਉਹ ਇੱਕ ਅਲੱਗ ਤੋਂ ਗਿਣਤੀ ਕੀਤੀ ਜਾਂਦੀ ਹੈਗੀ ਇਹ ਜਦੋਂ ਗੋਲਕ ਖੋਲੀ ਜਾਂਦੀ ਆ। ਜਦੋਂ ਇਹ ਸਾਰਾ ਕੰਮ ਹੋ ਜਾਂਦਾ ਆ, ਫਿਰ ਇਹ ਸਾਰੇ ਪੈਸੇ ਨੂੰ ਟੋਟਲ ਕਰਕੇ ਪੂਰੇ ਮਹੀਨੇ ਦੀਆਂ ਕਿੰਨੀਆਂ ਟ੍ਰਾਂਜੈਕਸ਼ਨਾਂ ਹੁੰਦੀਆਂ ਨੇ ਉਹਨਾਂ ਨੂੰ ਇੱਕ ਆਪਣੇ ਪੇਪਰ ਤੇ ਵੀ ਲਿਖਿਆ ਜਾਂਦਾ ਆ ਵੀ ਕਿਹੜੀ ਡੇਟ ਨੂੰ ਕਿੰਨੀ ਕਿੰਨਾ ਅਮਾਉਂਟ ਆਇਆ ਆ। ਤੇ ਫਿਰ ਇੱਕ ਆਪਾਂ ਸਭ ਨੂੰ ਪਤਾ ਵੀ ਆ ਬੈਂਕ ਆਪਾਂ ਨੂੰ ਡਿਪੋਜ਼ਿਟ ਸਲਿੱਪ ਦਿੰਦੀ ਆ, ਡਿਪੋਜ਼ਿਟ ਸਲਿੱਪ ਭਰ ਕੇ ਇਹਨੂੰ ਬੈਂਕ ਵਿੱਚ ਲਿਜਾਇਆ ਜਾਂਦਾ ਤੇ ਬੈਂਕ ਦੇ ਵੱਲੋਂ ਇੱਕ ਜਿਹੜੀ ਰਸੀਦ ਹੈਗੀ ਆ ਇਹ ਕਮੇਟੀ ਨੂੰ ਵਾਪਸ ਦਿੱਤੀ ਜਾਂਦੀ ਆ ਡਿਪੋਜ਼ਿਟ ਹੋਣ ਤੋਂ ਬਾਅਦ। ਸੋ ਇਹ ਇੱਕ ਬਹੁਤ ਹੀ ਵਧੀਆ ਪਾਰਦਰਸ਼ੀ ਤਰੀਕਾ ਹੈਗਾ ਵੀ ਇੱਕ ਇੱਕ ਬੰਦਾ ਨਹੀਂ ਕਰਦਾ, ਇਹਨੂੰ ਸੰਗਤ ਦੇ ਮੈਂਬਰ ਕਹਿ ਲਓ ਨਾਲ ਲੱਗਦੇ ਨੇ, ਇਹਦੇ ਵਿੱਚ ਸਬ ਕਮੇਟੀਆਂ ਦੇ ਮੈਂਬਰ ਨਾਲ ਲੱਗਦੇ ਨੇ, ਇਹਦੇ ਵਿੱਚ ਕਮੇਟੀ ਮੈਂਬਰਾਂ ਦੀ ਇਨਵੋਲਵਮੈਂਟ ਹੁੰਦੀ ਆ। ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਇਹ ਜਿਹੜੀ ਮੰਥਲੀ ਬੈਲੈਂਸ ਸ਼ੀਟ ਜਿਹੜੀ ਆਪਾਂ ਲੈਜ਼ਰ ਕਹਿੰਦੇ ਆ ਉਹ ਕੱਢਿਆ ਜਾਂਦਾ ਆ, ਤਾਂ ਕਿ ਪਤਾ ਲੱਗਦਾ ਵੀ ਗੁਰਦੁਆਰਾ ਸਾਹਿਬ 'ਚ ਕਿੰਨਾ ਪੈਸਾ ਆਇਆ, ਕਿੰਨੇ ਬਿੱਲ ਕੱਟੇ ਗਏ ਤੇ ਕਿੰਨੀ ਬਚਤ ਹੈ ਜਾਂ ਕਿੱਧਰ ਨੂੰ ਆਪਾਂ ਜਾ ਰਹੇ ਹਾਂ, ਆਪਾਂ ਨੂੰ ਉਹ ਦੱਸਿਆ ਜਾਂਦਾ ਆ। ਸੋ ਇਹ ਚੀਜ਼ ਗੁਰੂ ਘਰ ਦੀ ਬਹੁਤ ਹੀ ਵਧੀਆ ਆ। ਇਹ ਹੁਣ ਇਹਨਾਂ ਨੇ ਆਹ ਪੈਂਫਲੇਟ ਕੱਢ ਕੇ ਸਾਰੀ ਸੰਗਤ ਨੂੰ, ਜਿਹੜੀ ਉਹਨਾਂ ਦੀ ਰਜਿਸਟਰਡ ਸੰਗਤ ਹੈਗੀ ਆ, ਉਹਨਾਂ ਨੂੰ ਇਹ ਭੇਜਿਆ ਤਾਂ ਕਿ ਸੰਗਤ ਨੂੰ ਪਤਾ ਲੱਗ ਸਕੇ ਵੀ ਤੁਹਾਡੇ ਵੱਲੋਂ ਦਿੱਤਾ ਗਿਆ ਪੈਸਾ, ਤੁਹਾਡੇ ਵੱਲੋਂ ਦਿੱਤੀ ਗਈ ਜਿਹੜੀ ਡੋਨੇਸ਼ਨਸ ਨੇ ਉਹ ਕਿਸ ਤਰੀਕੇ ਨਾਲ ਹੈਂਡਲ ਕੀਤੀ ਜਾਂਦੀ ਤੇ ਕਿੱਦਾਂ ਕਿੱਦਾਂ ਗੁਰੂ ਘਰ ਦੇ ਵਿੱਚ ਉਹ ਵਰਤੀ ਜਾਂਦੀ ਆ। ਸੋ ਸਾਧ ਸੰਗਤ ਜੀ, ਹੁਣ election ਆਉਣੀ ਆ, ਤੁਹਾਨੂੰ ਪਤਾ ਹੀ ਆ ਵੀ ਜਦੋਂ ਇਲੈਕਸ਼ਨਾਂ ਹੁੰਦੀਆਂ ਆ ਵੀ ਇੱਕ ਦੂਜੇ ਦੇ ਉੱਪਰ ਚਿੱਕੜ ਸੁੱਟਿਆ ਜਾਂਦਾ ਆ। ਸੋ ਮੈਂ ਦੋਨਾਂ ਧਿਰਾਂ ਨੂੰ ਬੇਨਤੀ ਕਰਾਂਗਾ ਵੀ ਭਾਈ ਚਿੱਕੜ ਸੁੱਟਣ ਤੋਂ ਗੁਰੇਜ਼ ਕੀਤਾ ਜਾਵੇ, ਪਾਰਦਰਸ਼ੀ election ਹੋਣੀ ਚਾਹੀਦੀ ਆ, ਗੁਰੂ ਘਰ ਦੀ ਗੱਲ ਕਰਨੀ ਚਾਹੀਦੀ ਆ। ਕਿਹੜੇ ਮੁੱਦੇ ਤੁਸੀਂ ਹੁਣ ਤੱਕ ਮੌਜੂਦਾ ਕਮੇਟੀ ਨੇ ਕੰਮ ਕੀਤੇ ਉਹ ਆਪਣੇ ਦੱਸਣਗੇ, ਦੂਜੀ ਧਿਰ ਜਿਹੜੀ ਬਾਹਰ ਆ ਜੇਕਰ ਉਹ ਆਉਂਦੀ ਆ ਤਾਂ ਕਿਹੜੇ ਕੰਮ ਕਰੂਗੀ ਉਹ ਦੱਸੇਗੀ, ਨਾਲ ਹੀ ਮੌਜੂਦਾ ਕਮੇਟੀ ਦੱਸੇਗੀ ਵੀ ਜੇ ਇਹ ਜਿੱਤ ਕੇ ਸਥਿਰ ਰਹਿੰਦੇ ਨੇ ਇਹ ਕਿਹੜੇ ਕੰਮ ਕਰਨਗੇ। ਲੇਕਿਨ ਮੇਰੀ ਮੌਜੂਦਾ ਕਮੇਟੀ ਦੇ ਕੁਝ ਮੈਂਬਰਾਂ ਨਾਲ ਗੱਲ ਹੋਈ ਸੀ, ਉਹਨਾਂ ਵੱਲੋਂ ਬਹੁਤ ਹੀ ਕਲੀਅਰ ਮੈਸੇਜ ਆ ਸੰਗਤ ਨੂੰ ਵੀ ਅਸੀਂ ਕਿਸੇ ਵੀ ਤਰ੍ਹਾਂ ਦੀ ਕੂੜ ਪ੍ਰਚਾਰ ਨਹੀਂ ਕਰਨਾ ਚਾਹੁੰਦੇ, ਜਿੰਨਾ ਚਿਰ ਕੋਈ ਬੰਦਾ ਬਿਨਾਂ ਮਤਲਬ ਤੋਂ ਕਿਸੇ ਵੀ ਕਮੇਟੀ ਮੈਂਬਰ ਦੇ ਉੱਤੇ ਚਿੱਕੜ ਨਹੀਂ ਸੁੱਟਦਾ। ਜੇਕਰ ਕੋਈ ਗਲਤ ਗੱਲ ਕਰੇਗਾ, ਚਿੱਕੜ ਸੁੱਟੇਗਾ, ਉਹਦਾ ਜਵਾਬ ਦੇਣਾ ਮੌਜੂਦਾ ਕਮੇਟੀ ਦਾ ਹੱਕ ਬਣਦਾ ਹੈ ਐਂਡ ਉਹ ਦਿੱਤਾ ਜਾਵੇਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ election ਨੇੜੇ ਆਉਂਦੀ ਜਾਊਗੀ, ਮੈਂ ਤੁਹਾਨੂੰ ਸਾਰਿਆਂ ਨੂੰ ਮੌਜੂਦਾ ਕਮੇਟੀ ਦੇ ਕੰਮਾਂ ਬਾਰੇ, ਉਹਨਾਂ ਵੱਲੋਂ ਅਗਲੇ ਜਿਹੜੇ ਪ੍ਰੋਜੈਕਟ ਨਜਿੱਠੇ ਹੋਏ ਸ਼ੁਰੂ ਕੀਤੇ ਹੋਏ ਨੇ ਉਹਨਾਂ ਬਾਰੇ, ਜਾਂ ਜਿਹੜੀ ਪਲੈਨਿੰਗ ਚੱਲ ਰਹੀ ਹੈ ਉਹਨਾਂ ਬਾਰੇ ਜਾਣਕਾਰੀ ਦਿੰਦਾ ਰਵਾਂਗਾ।
ਤੇ ਸਭ ਨੂੰ ਬੇਨਤੀ ਕਰਦਾ ਆ, ਆਪਣੀ ਵੋਟ ਰਜਿਸਟਰ ਕਰਾਓ। ਤੇ ਜਿਵੇਂ ਕਿ ਸਭ ਨੂੰ ਪਤਾ ਹੀ ਆ, ਮੈਂ ਖੁਦ ਆਪ ਮੌਜੂਦਾ ਕਮੇਟੀ ਨੂੰ ਸਪੋਰਟ ਕਰਦਾ ਆ, ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਮੌਜੂਦਾ ਕਮੇਟੀ ਨੂੰ ਵੋਟਾਂ ਪਾਓ, ਤਾਂ ਕਿ ਜਿੰਨਾ ਵਧੀਆ ਆਲੀਸ਼ਾਨ ਕੰਮ ਉਹਨਾਂ ਨੇ ਕੀਤਾ ਹੁਣ ਤੱਕ, ਅੱਗੇ ਵੀ ਕਰਦੇ ਰਹਿਣ, ਤਾਂ ਕਿ ਗੁਰਦੁਆਰਾ ਸਾਹਿਬ ਵਧੀਆ ਤਰੱਕੀਆਂ ਵੱਲ ਜਾ ਸਕੇ ਤੇ ਸੰਗਤ ਤੇ ਸਾਡੇ ਜਿਹੜੇ ਬੱਚੇ ਨੇ, ਸਾਡਾ ਯੂਥ ਆ, ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰ ਸਕੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਗਲਾ ਲਾਈਵ ਹੋਰ ਲੈ ਕੇ ਆਵਾਂਗਾ, ਜਿਸ ਦੇ ਵਿੱਚ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਵਿੱਚ ਪਿਛਲੇ ਪੰਜਾਂ ਸਾਲਾਂ 'ਚ ਕੀਤੇ ਗਏ ਕੰਮਾਂ ਬਾਰੇ ਜਾਣਕਾਰੀ ਦੇਵਾਂਗੇ, ਚੱਲ ਰਹੇ ਕੰਮਾਂ ਬਾਰੇ ਜਾਣਕਾਰੀ ਦੇਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਪ੍ਰੋਜੈਕਟ ਕੀਤੇ ਜਾਣਗੇ, ਉਹਨਾਂ ਬਾਰੇ ਜਾਣਕਾਰੀ ਦੇਵਾਂਗੇ। ਜੇਕਰ ਤੁਹਾਨੂੰ ਇਹਨਾਂ ਪੈਂਫਲੇਟਾਂ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਜਾ ਕੇ ਦਫ਼ਤਰ ਦੇ ਵਿੱਚੋਂ ਇਹਦੀ ਕਾਪੀ ਲੈ ਸਕਦੇ ਹੋ। ਅੱਵਲ ਤਾਂ ਹੁਣ ਤੱਕ ਤੁਹਾਨੂੰ ਘਰਾਂ 'ਚ ਈਮੇਲ ਦੇ ਰਾਹੀਂ ਜਾਂ ਜੋ ਵੀ ਉਹਨਾਂ ਦਾ ਪ੍ਰੋਸੀਜਰ ਹੈਗਾ ਆ, ਤੁਹਾਨੂੰ ਇਹ ਪਹੁੰਚ ਚੁੱਕਿਆ ਹੋਵੇਗਾ। ਤੇ ਇੱਕ ਵਾਰੀ ਫੇਰ ਜੇਕਰ ਤੁਸੀਂ ਵੋਟ ਰਜਿਸਟਰ ਕਰਾਉਣ ਲਈ ਅਪਾਇੰਟਮੈਂਟ ਲੈਣੀ ਆ, ਸਰਦਾਰ ਕਿਰਪਾਲ ਸਿੰਘ ਅਟਵਾਲ ਨੂੰ ਕਾਲ ਕਰ ਸਕਦੇ ਹੋ, ਜਿਨ੍ਹਾਂ ਦਾ ਨੰਬਰ ਹੈ ਚਾਰ ਜ਼ੀਰੋ ਅੱਠ ਅੱਠ ਤਿੰਨ ਪੰਜ ਸੱਤ ਸੱਤ ਇੱਕ ਦੋ, ਚਾਰ ਜ਼ੀਰੋ ਅੱਠ ਅੱਠ ਪੰਜ ਤਿੰਨ ਸੱਤ ਸੱਤ ਇੱਕ ਦੋ। ਸਤਿ ਸ੍ਰੀ ਅਕਾਲ ਜੀ।